ਝੋਨੇ ਦੀ ਕਟਾਈ ਤੋਂ ਬਾਅਦ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਦੂਜੇ ਪਾਸੇ ਸਰਕਾਰ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਵਾਰ ਅੱਗ ਨਾਲ ਲਗਾਈ ਜਾਵੇ ਅਤੇ ਜੋ ਸੂਲਤਾਂ ਨੇ ਹਰ ਇੱਕ ਕਿਸਾਨ ਤੱਕ ਪਹੁੰਚਣ ਇਸ ਦੇ ਚਲਦਿਆਂ ਅੱਜ ਫਰੀਕੋਟ ਪ੍ਰਸ਼ਾਸਨ ਐਸਐਸਪੀ ਫਰੀਕੋਟ ਅਤੇ ਡਿਪਟੀ ਕਮਿਸ਼ਨਰ ਫਰੀਕੋਟ ਵੱਲੋਂ ਫਰੀਕੋਟ ਜिले ਦੇ ਅੰਦਰ ਦੌਰਾ ਕੀਤਾ ਗਿਆ ਉਹਨਾਂ ਵੱਲੋਂ ਵੱਖ-ਵੱਖ ਥਾਵਾਂ ਤੇ ਜਾ ਕੇ ਜਾਇਜ਼ਾ ਲਿਆ ਗਿਆ ਅਤੇ ਖੇਤਾਂ ਦੇ ਵਿੱਚ ਜੋ ਨਵੀਂ ਤਕਨੀਕ ਦੇ ਨਾਲ ਗੱਠਾ ਬਣਾਈਆਂ ਜਾਂਦੀਆਂ ਨੇ ਉਸ ਬਾਰੇ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਨੂੰ ਇਸ ਬਾਰੇ ਜਾਣੂ ਵੀ ਕਰਵਾਇਆ ਗਿਆ ਇਸ ਸੰਬੰਧ ਵਿੱਚ ਗੱਲਬਾਤ ਕਰਦਿਆਂ ਡਿਪਟੀ ਕਮਿਸ਼ਨਰ ਫਰੀਕੋਟ ਨੇ ਕਿਹਾ ਕਿ ਪ੍ਰਾਲੀ ਸਾਰ ਨਾਲ ਕੇਵਾ ਵਾਤਾਵਰਣ ਨਹੀਂ ਸਗੋਂ ਖੇਤਾਂ ਦੇ ਵਿੱਚ ਵੀ ਪੋਸ਼ਾਊ ਸ਼ਕਤੀ ਘਟਦੀ ਹੈ ਜਿਸ ਨੂੰ ਲੈ ਕੇ ਉਹ ਕਿਸਾਨਾਂ ਨੂੰ ਇਸ ਸੰਬੰਧੀ ਅਪੀਲ ਵੀ ਕਰਦੇ ਹਨ ਕਿ ਉਹ ਮਲਚਲ ਤਰੀਕੇ ਨਾਲ ਅਤੇ ਸਰਕਾਰ ਵੱਲੋਂ ਜੋ ਹੋਰ ਸੰਦਮ ਹੋਈਆ ਕਰਾਈਦਿਆਂ ਉਹਨਾਂ ਦਾ ਇਸਤੇਮਾਲ ਕਰਾਂ ਤਾਂ ਜੋ ਵਾਤਾਵਰਣ ਸ਼ੁੱਧ ਰਹੇ ਅਤੇ ਕਿਸੇ ਵੀ ਪ੍ਰਾਇਲ ਨੂੰ ਅਗਨ ਨਾ ਲੱਗੇ ਅਤੇ ਇਸ ਮਾਮਲੇ ਦੇ ਵਿੱਚ ਨਾਲ ਹੀ ਗੱਲਬਾਤ ਕਰਦੇ ਐਸਐਸਪੀ ਫਰੀ ਕੋਟ ਨੇ ਕਿਹਾ ਕਿ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਜੁਆਇੰਟ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਜਿਸ ਦਾ ਮਕਸਦ ਹੈ ਕਿ ਕਿਸਾਨਾਂ ਨੂੰ ਪ੍ਰਾਇਲ ਨੂੰ ਸਾਣ ਤੋਂ ਰੋਕਿਆ ਜਾਵੇ ਅਤੇ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਜਾਵੇ ਤਾਂ ਜੋ ਇੱਕ ਵਧੀਆ ਵਾਤਾਵਰਣ ਸਿਰਜਿਆ ਜਾਵੇ ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕਰਦੇ ਆ ਡੈਪਟੀ ਕਮਿਸ਼ਨਰ ਫ੍ਰੀ ਕੋਡ ਅਤੇ ਐਸਐਸਪੀ ਫ੍ਰੀ ਕੋਡ ਅਸੀਂ ਸਾਰੇ ਜ਼ਿਲ੍ਹੇ ਦਾ ਹੀ ਦੌਰਾ ਕਰ ਰਹੇ ਹੈਗੇ ਮੈਂ ਐਸਐਸਪੀ ਸਾਹਿਬ ਸਾਡੇ ਨਾਲ ਐਸਡੀਐਮ ਅ ਡੀਐਸਪੀ ਸਰਵਾਨ ਤੇ ਬਾਕੀ ਖੇਤੀਬਾੜੀ ਦੀਆਂ ਟੀਮਾਂ ਵੀ ਹੈਗੀਆਂ ਨੇ ਬਾੜੀ ਦਾ ਸੀਜ਼ਨ ਚੱਲ ਰਿਹਾ ਹੈ ਤਾਂ ਕਿ ਅਸੀਂ ਕਿਸਾਨ ਵੀਰਾਂ ਨਾਲ ਮਿਲ ਕੇ ਰੋਬਰੂ ਹੋ ਕੇ ਉਹਨਾਂ ਨੂੰ ਜਿਹੜੇ ਅੱਗ ਨਾ ਲਗਾਉਣ ਦੇ ਲਈ ਅਸੀਂ ਉਹਨਾਂ ਨੂੰ ਬੇਨਤੀ ਕਰ ਸਕੀਏ ਅਪੀਲ ਕਰ ਸਕੀਏ ਸੋ ਇਹ ਅਪੀਲ ਲੈ ਕੇ ਅਸੀਂ ਪਿੰਡੋਂ ਪਿੰਡ ਜਾ ਰਹੇ ਆ ਸਾਰੇ ਤੇ ਬਾਕੀ ਜਿਹੜੇ ਕਿਸਾਨ ਸਾਡੇ ਅੱਛੇ ਪ੍ਰੋਗਰੈਸਿਵ ਇਨ ਸਿਟੂ ਮਸ਼ੀਨਰੀ ਯੂਜ਼ ਕਰ ਰਹੇ ਨੇ ਜਾਂ ਜਿਹੜੇ ਬੇਲਿੰਗ ਕਰ ਰਹੇ ਨੇ ਉਹਨਾਂ ਨੂੰ ਵੀ ਅੱਜ ਅਸੀਂ ਕਾਫੀ ਕਿਸਾਨਾਂ ਨੂੰ ਮਿਲੇ ਆ ਤਾਂ ਕਿ ਉਹਨਾਂ ਨੂੰ ਪ੍ਰੋਤਸਾਹਿਤ ਕੀਤਾ ਜਾ ਸਕੇ ਔਰ ਉਹਨਾਂ ਦੀ ਐਗਜ਼ੈਂਪਲ ਲੈ ਕੇ ਬਾਕੀ ਵੀ ਜਿਹੜੇ ਜ਼ਿਲ੍ਹੇ ਦੇ ਕਿਸਾਨ ਹੈਗੇ ਨੇ ਇਸ ਤਰੀਕੇ ਦੇ ਸੰਦਾਂ ਨੂੰ ਯੂਜ਼ ਕਰਦੇ ਹੋਏ ਆਪਾਂ ਅਗ ਨਾ ਲਗਾਈਏ ਇਸ ਚੀਜ਼ ਦੇ ਵਾਲ ਮਾਡਲ ਕੁਝ ਕਿਸਾਨਾਂ ਦਾ ਕਹਿਣਾ ਹੈ ਕਿ ਰਾਲੀ ਨੂੰ ਅਗਰ ਨਹੀਂ ਲਾਉਣਾ ਚਾਹੁੰਦੇ ਕੀ ਹਨ ਪਰ ਮਸ਼ੀਨਾਂ ਤਕਨੀਕ ਵਰਤਦੇ ਨੇ ਪਰ ਉੱਥੋਂ ਚੁੱਕਣ ਨਹੀਂ ਗਏ ਆਉਂਦਾ ਕਿ 10 15 15 ਟਨ ਨਿਕਲ ਜਾਂਦੇ ਆ ਤੇ ਜਿਹੜੇ ਕਣਕ ਦੇ ਨੇੜੇ ਆਜੇ ਇੱਕ ਅੱਧੀ ਜਗ੍ਹਾ ਤੇ ਇਸ ਤਰ੍ਹਾਂ ਦੀ ਕੋਈ ਆਈ ਸੀ ਪ੍ਰੋਬਲਮ ਸਾਡੇ ਧਿਆਨ ਦੇ ਵਿੱਚ ਜਦੋਂ ਹੀ ਆਈ ਹੈ ਤਾਂ ਅਸੀਂ ਬੈਲਰ ਵਾਲੇ ਨਾਲ ਕੰਟੈਕਟ ਕਰ ਲਿਆ ਸੀਗਾ ਅਸੀਂ ਪ੍ਰਸ਼ਾਸਨ ਵੱਲੋਂ ਵੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਬੈਲਰ ਵਾਲੇ ਨੂੰ ਕਿ ਉਹਦੇ ਕੋਲ ਰੱਖਣ ਦੇ ਲਈ ਕੋਈ ਡੰਪਿੰਗ ਯੂਨਿਟ ਨਹੀਂ ਹੈਗਾ ਤਾਂ ਅਸੀਂ ਸਰਕਾਰੀ ਜਗ੍ਹਾ ਵੀ ਮੁਹੱਈਆ ਕਰਾ ਰਹੇ ਹਾਂ ਹਰ ਪਖਤੋਂ ਅਸੀਂ ਕਿਸਾਨਾਂ ਦੀ ਬਾਹ ਫੜਨ ਦੇ ਲਈ ਤਿਆਰ ਹੈਗੇ ਆ ਪੂਰਾ ਪ੍ਰਸ਼ਾਸਨ ਜਿਹੜਾ ਹੈਗਾ ਇਸ ਵੇਲੇ ਫੀਲਡ ਦੇ ਵਿੱਚ ਹੈਗਾ ਸਾਡੇ ਨੋਡਲ ਆਫੀਸਰ ਹਰ ਪਿੰਡ ਦੇ ਵਿੱਚ ਅਸੀਂ ਇੱਕ ਨੋਡਲ ਆਫੀਸਰ ਲਗਾਇਆ ਹੈ ਕਲਸਟਰ ਆਫਸਰ ਲਗਾਏ ਨੇ ਉਹਨਾਂ ਦੇ ਕੋਲ ਅਸੀਂ ਸਾਰੀਆਂ ਲਿਸਟਾਂ ਤੱਕ ਲੈ ਕੇ ਬੈਠੇ ਨੇ ਉਹ ਪਿੰਡਾਂ ਦੇ ਵਿੱਚ ਕਿ ਕਿਸ-ਕਿਸ ਕਿਸਾਨ ਦੇ ਕੋਲ ਸਬਸਿਡੀ ਵਾਲੀਆਂ ਮਸ਼ੀਨਾਂ ਹੈਗੀਆਂ ਨੇ ਉਹ ਅੱਗੇ ਤੋਂ ਅੱਗੇ ਇੱਕ ਦੂਜੇ ਨਾਲ ਸ਼ੇਅਰ ਕਰ ਸਕਣ ਤੇ ਬੈਲਰਸ ਵਾਲਿਆਂ ਦੀ ਵੀ ਡਿਟੇਲ ਕੰਪਲੀਟ ਹੈਗੀ ਹੈ ਜਿੱਥੇ ਕਿਤੇ ਵੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਸਭ ਨੂੰ ਅਪੀਲ ਕਰਦੀ ਆ ਕਿ ਜੇ ਕੋਈ ਇਸ ਤਰ੍ਹਾਂ ਦੀ ਸਮੱਸਿਆ ਆਂਦੀ ਹੈ ਕੋਈ ਬਿਲਸ ਨਹੀਂ ਚੱਕਿਆ ਜਾਂਦੀਆਂ ਤਾਂ ਤੁਰੰਤ ਆਪਣੇ ਰੋਡਲ ਅਫਸਰ ਦੇ ਧਿਆਨ ਚ ਲਿਆਣ ਜਿਹੜਾ ਪਿੰਡ ਦੇ ਵਿੱਚ ਮੌਜੂਦ ਹੈ ਉਹਦੇ ਰਾਹੀਂ ਹੀ ਸਾਰੀ ਖਬਰ ਜਿਹੜੀ ਹੈ ਸਾਡੇ ਤੱਕ ਪਹੁੰਚ ਜਾਏਗੀ ਔਰ ਅਸੀਂ ਪੂਰਾ ਹਰ ਤਰੀਕੇ ਨਾਲ ਉਹਨਾਂ ਦੀ ਮਦਦ ਕਰਾਂਗੇ ਮੈਮ ਇਸ ਵਾਰ ਕਿਸਾਨਾਂ ਨੇ ਇੱਕ ਹੋਰ ਗਿਲਾ ਕੀਤਾ ਹੈਗਾ ਕਿ ਪਹਿਲਾਂ ਜਿਹੜੇ ਬੇਲਰ ਵਾਲੇ ਸੀਗੇ ਮੁਫਤ ਚ ਜਿਹੜੀ ਹੈਗੀਆਂ ਗੱਠਾ ਬਣਾਉਂਦੀ ਸੀ ਹੁਣ ਉਹ ਪੈਸਿਆਂ ਦੀ ਡਿਮਾਂਡ ਕਰਦੇ ਆ ਦੇਖੋ ਇਹ ਸਾਡੇ ਧਿਆਨ ਛਲੇ ਤੱਕ ਇਹ ਗੱਲ ਨਹੀਂ ਆਈ ਕਿ ਅਸੀਂ ਇਸ ਗੱਲ ਦੇ ਉੱਤੇ ਮੀਟਿੰਗ ਕਰ ਲਾਂ। ਹਨਾ ਇੱਕ ਦਿਖੇਗਾ ਕਿ ਰੋਜ਼ਾਨਾ ਹੀ ਪੁਲਿਸ ਦੇ ਅਧਿਕਾਰੀ ਹੋਣ ਜਾਂ ਸਾਰੇ ਮੁਲਾਜ਼ਮ ਕਿਤੇ ਨਾ ਕਿਤੇ ਨਿਗਾਹ ਕਰ ਰਹੇ ਨੇ ਪਰ ਫਿਰ ਵੀ ਕਿਤੇ ਨਾ ਕਿਤੇ ਅੱਗ ਦੀਆਂ ਕਾਫੀ ਘਟਨਾਵਾਂ ਫ੍ਰੀ ਕੋਰਟ ਦੇ ਵਿੱਚ ਸ਼ਾਮ ਦੇ ਸਮੇਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਨਹੀਂ ਸਾਡੇ ਜਿਹੜੇ ਆਫੀਸਰ ਸਾਹਿਬਾਨ ਹੈਗੇ ਨੇ ਉਹ ਦੇਖੋ ਪੂਰੇ 10 ਘੰਟੇ ਤੱਕ ਦੀ ਡਿਊਟੀ ਕਰ ਰਹੇ ਨੇ। ਸਵੇਰੇ ਹੋਏ ਚਾਹੇ ਸ਼ਾਮ ਦਾ ਟਾਈਮ ਹੋਏ ਆਫੀਸਰ ਸਾਡੇ ਜਿਹੜੇ ਹੈਗੇ ਨੇ ਆਪਣਾ ਫੀਲਡ ਦੇ ਵਿੱਚ ਹੈਗੇ। ਕਈ ਕਿਸਾਨ ਵੀਰ ਜਿਹੜੇ ਹੈਗੇ ਨੇ ਆਗਾ ਲਗਾ ਰਹੇ ਨੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਹਰ ਤਰੀਕੇ ਦਾ ਸੰਦ ਉਪਲਬਧ ਹੈਗਾ ਉਹ ਇਸ ਤਰੀਕੇ ਦੀ ਕੋਈ ਕਾਰਵਾਈ ਨਾ ਕਰਨ ਕਿਉਂਕਿ ਕਾਫੀ ਸ਼ਕਤੀ ਸੁਪਰੀਮ ਕੋਰਟ ਵੱਲੋਂ ਇਸ ਪਦਰਤੇ ਹੈਗੀ ਜੀ ਸਾਡੀ ਸਿਵਲ ਪ੍ਰਸ਼ਾਸਨ ਨਾਲ ਜੁਆਇੰਟ ਪੈਟਰੋਲਿੰਗ ਟੀਮਸ ਸਾਡੀ ਫੀਲਡ 'ਚ ਹੈंगी ਜਿਵੇਂ ਡੀਸੀ ਮੈਮ ਨੇ ਦੱਸਿਆ ਕਿ ਕਲਸਟਰ ਆਫਿਸਰਸ ਔਰ ਨੋਡਲ ਆਫਿਸਿਸ ਦੇ ਨਾਲ ਥਾਣੇ ਦਾ ਮੁਲਾਜ਼ਮ ਔਰ ਇੱਕ ਇੱਕ ਰਿਪਰੈਜ਼ੈਂਟੇਟਿਵ ਇਹ ਜੁਆਇੰਟ ਪੈਟ੍ਰੋਲਿੰਗ ਟੀਮਸ ਹੈਗਾ ਜਿਹਨੂੰ ਅਸੀਂ ਪਰਾਲੀ ਪ੍ਰੋਟੈਕਸ਼ਨ ਫੋਰਸ ਦਾ ਨਾਮ ਦਿੱਤਾ ਹੈ ਔਰ ਸਾਰੇ ਹੀ ਜਿਹੜੇ ਗਸਟਡ ਆਫਿਸਸ ਨੇ ਐਸ ਐਚ ਓਜ਼ ਨੇ ਤੇ ਥਾਣੇ ਦੇ ਮੈਕਸਿਮਮ ਪੋਸੀਬਲ ਮੁਲਾਜ਼ਮ ਫੀਲਡ ਤੇ ਹੀ ਹੈਗੇ ਉਹਨਾਂ ਦਾ ਮੇਨ ਜਿਹੜਾ ਰੋਲ ਹੈਗਾ ਉਹ ਇਹ ਹੈ ਕਿ ਜਿੱਥੇ ਵੀ ਕੋਈ ਇੱਕ ਦਿਕਤ ਆਂਦੀ ਹੈ ਕਿਸੇ ਵੀ ਕਿਸਾਨ ਵੀਰ ਨੂੰ ਉਹਨੂੰ ਅਸੀਂ ਸੌਟ ਆਊਟ ਕਰਾਈਏ ਸਿਵਲ ਐਡਮਿਨਿਸਟ੍ਰੇਸ਼ਨ ਦੇ ਧਿਆਨ ਚ ਲਿਆ ਕੇ ਦੂਜਾ ਇਹਦਾ ਇੱਕ ਡੈਟਰੈਂਟ ਇਫੈਕਟ ਵੀ ਹੈਗਾ ਕਿ ਜਿਵੇਂ ਜਿਹੜੀ ਸਾਨੂੰ ਸੁਪਰੀਮ ਕੋਰਟ ਵੱਲੋਂ ਮਾਨਯੋਗ ਸੁਪਰੀਮ ਕੋਰਟ ਵੱਲੋਂ ਜਿਹੜੀਆਂ ਹਦਾਇਤਾਂ ਆਈ ਹੋਈਆਂ ਉਹਨਾਂ ਦੀ ਅਸੀਂ ਪਾਲਣਾ ਕਰਾਉਣ ਵਾਸਤੇ ਇੱਥੇ ਫੀਲਡ ਤੇ ਰਹਿੰਦੇ ਇੱਕ ਜਿਹੜਾ ਸਵਾਲ ਤੁਸੀਂ ਪੁੱਛਿਆ ਸੀ ਕਿ ਹਲੇ ਵੀ ਪਰਾਲੀ ਦੀਆਂ ਘਟਨਾਵਾਂ ਹੈंगी ਤਾਂ ਸਟੈਟਿਸਟਿਕਸ ਦੇ ਹਿਸਾਬ ਨਾਲ ਪਿਛਲੇ ਸਾਲ ਦੇ ਕੰਪੈਰੀਜ਼ਨ ਚ ਇਸ ਵਾਰ ਸਿਰਫ 1/3 ਜਿਹੜੀ ਹੈਗੀ ਫਿਗਰ ਆਈ ਹੈ ਤੇ ਇਹਦੇ ਲਈ ਮੈਂ ਕਿਸਾਨ ਵੀਰਾਂ ਦਾ ਬਹੁਤ ਧੰਨਵਾਦ ਕਰਾਂਗੀ ਪਿਛਲੇ ਸਾਲ ਜਿਵੇਂ ਤੁਸੀਂ ਸਾਨੂੰ ਪ੍ਰਸ਼ਾਸਨ ਨੂੰ ਪੁਲਿਸ ਨੂੰ ਸਾਡਾ ਇੰਨਾ ਸਹਿਯੋਗ ਕੀਤਾ ਤੇ ਸਾਡੀ ਗੱਲ ਜਿਹੜੀ ਹੈਗੀ ਉਹ ਤੁਸੀਂ ਇੰਪਲੀਮੈਂਟ ਵੀ ਕਰਾਈ ਤੇ ਅਸੀਂ ਪਿਛਲੇ ਸਾਲ ਵੀ ਉਸ ਤੋਂ ਪਿਛਲੇ ਸਾਲ ਦੇ ਕੰਪੈਰੀਜ਼ਨ ਚ ਫਾਰਮ ਫਾਇਰਸ ਆਲਮੋਸਟ 50% ਤੱਕ ਲੈ ਕੇ ਆਈ ਸੀ ਇਸ ਸਾਲ ਹਲੇ ਤੱਕ ਇਹ 1/3 ਤੇ ਹੈਗੀ ਤੇ ਇਸੇ ਮੋਮੈਂਟਮ ਨੂੰ ਅਸੀਂ ਅੱਗੇ ਮੇਨਟੇਨ ਕਰਕੇ ਰੱਖੀਏ ਤਾਂ ਕਿ ਸਾਡਾ ਜਿਹੜਾ ਹੈਗਾ ਇਹ ਸੀਜ਼ਨ ਇਹ ਠੀਕ ਨਿਕਲੇ